ਤੇਰੇ ਇੱਕੀ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ। ਮਿੱਤਰੋ, ਬਾਈ ਬਾਈ ਤਾਂ ਇਹਨੂੰ ਵੀ ਲੋਕ ਕਹਿੰਦੇ ਆ, ਜਿੱਥੋਂ ਦੀ ਲੰਘ ਜਾਂਦੇ ਆ ਸੱਜਣ ਕਹਿੰਦੇ ਹੁੰਦੇ ਆ ਬਾਈ ਬਾਈ ਲੰਘ ਗਈ। ਆ ਖੜੀ ਆ ਮਿੱਤਰੋ, ਪੰਜਾਬ ਦਾ ਨੰਬਰ ਆ, ਲੁਧਿਆਣੇ ਦਾ ਨੰਬਰ ਆ, X U V ਪੰਜ ਸੌ।
ਦੋ ਹਜ਼ਾਰ ਤੇਰਾਂ ਤੇਰਾਂ ਮਾਡਲ ਟੌਪ।
ਦੋ ਹਜ਼ਾਰ ਤੇਰਾਂ ਦਾ ਟੌਪ ਮਾਡਲ ਗੱਡੀ ਆ। ਧਰਮੇ ਲਾਏ ਤੇ ਟਾਇਰ ਗੱਡੀ ਦੇ ਚੈੱਕ ਕਰਵਾ ਪਹਿਲਾਂ। ਥਾਰ ਵਾਲੇ ਤਾਂ ਗੱਡੀ ਨੂੰ ਲਾਏ ਲੱਗੇ ਹੋਏ ਨੇ ਥਾਰ ਵਾਲੇ। ਭਾਜੀ, ਕਿੰਨੀ ਕੁ ਚੱਲ ਗਈ ਹੋਣੀ ਆ ਇਹ?
ਇਹ ਚੱਲੀ ਹੈ ਜੀ ਇੱਕ ਲੱਖ ਦਸ ਹਜ਼ਾਰ।
ਇੱਕ ਲੱਖ ਦਸ ਹਜ਼ਾਰ ਚੱਲੀ ਹੈ। ਸਾਰੀ ਗੱਡੀ ਓਰੀਜਨਲ ਹੈ ਜੀ?
ਸਾਰੀ ਓਰੀਜਨਲ।
ਪਾਰਟੀ ਕਿੰਨੀ ਦੇ ਨਾਮ ਆ?
ਇਹ ਦੂਜੇ ਨਾਲ ਹੈ।
ਦੂਜੇ ਸਾਹਮਣੇ ਨਾਵਾਂ। ਧਰਮੇ, ਜੇ ਕਿਸੇ ਸੱਜਣ ਨੇ ਖਰੀਦਣੀ ਆ, ਭਾਜੀ ਮੈਨੂੰ ਐ ਦੱਸਿਓ, ਇਹ ਗੱਡੀ ਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਚਾਰ ਲੱਖ ਦੀ ਦੇ ਦਾਂਗੇ ਜੀ ਆਪਾਂ ਇਹ।
ਚਾਰ ਲੱਖ ਦੀ?
ਹਾਂਜੀ।
ਲੈ ਮਿੱਤਰੋ, ਚਾਰ ਲੱਖ ਦੀ।
ਦੋ ਲੱਖ ਦਾ ਨੰਬਰ ਹੀ ਨੰਬਰ ਹੈ ਇਹਦਾ।
ਦੋ ਲੱਖ ਦਾ?
ਹਾਂਜੀ, ਬਾਈ ਬਾਈ।
ਦੋ ਲੱਖ ਦਾ ਨੰਬਰ ਹੈ, ਚਾਰ ਲੱਖ ਦੀ ਗੱਡੀ ਬਣ ਜੂ। ਆਜੋ ਮਿੱਤਰੋ ਫਟਾਫਟ ਬੜੇ ਪਿੰਡ ਦੇ ਵਿੱਚ। ਇਹ ਬੜਾ ਪਿੰਡ ਗਰਾਇਆਂ ਦੇ ਬਿਲਕੁਲ ਲਾਗੇ ਪੈ ਜਾਂਦਾ ਹੈ। ਜਿਹੜਾ ਗਰਾਇਆ ਫਿਲੌਰ ਦੇ ਨੇੜੇ ਪੈਂਦਾ ਨਾ, ਉਹਦੇ ਇਹ ਵੀ ਨੇੜੇ ਪੈਂਦਾ ਹੈ। ਤੇਜਿੰਦਰ ਭਾਜੀ ਦੇ ਸ਼ੋਰੂਮ ਤੇ ਖੜੀ ਹੈ, ਨੰਬਰ ਸਕਰੀਨ ਤੇ ਚਲਾਤਾ। ਮੇਲਾ ਲੁੱਟੋ ਜੇ ਕਿਸੇ ਸੱਜਣ ਨੇ ਆਹ ਗੱਡੀ ਦੇ ਮਾਲਕ ਬਣਨਾ। ਬਾਈ ਬਾਈ ਕਹਿੰਦੀ ਦੁਨੀਆ, ਤੁਹਾਨੂੰ ਵੀ ਲੋਕ ਬਾਈ ਬਾਈ ਕਹਿਣਗੇ।